ਸਾਊਦੀ ਅਰਬ ਵਿੱਚ ਪੰਜਾਬ ਸਮੇਤ ਭਾਰਤ ਦੀਆਂ 70 ਦੇ ਕਰੀਬ ਕੁੜੀਆਂ ਫਸੀਆਂ ਹੋਈਆਂ ਨੇ, ਜਿਨ੍ਹਾਂ ਦੀ ਵਾਪਸੀ ਲਈ ਸੰਤ ਸੀਚੇਵਾਲ ਯਤਨਸ਼ੀਲ ਨੇ। ਪੰਜਾਬ ਦੀਆਂ ਪੰਜ ਕੁੜੀਆਂ ਵਿੱਚੋਂ ਇੱਕ ਦੀ ਸੰਤ ਸੀਚੇਵਾਲ ਦੇ ਯਤਨਾਂ ਸਦਕੇ ਵਾਪਸੀ ਹੋਈ ਹੈ। ਵਾਪਸ ਪਹੁੰਚੀ ਕੁੜੀ ਅਰਬ ਦੇਸ਼ ਓਮਾਨ ਦੇ ਮਸਕਟ ਵਿੱਚ ਘਰ ਦਾ ਕੰਮ ਕਰਨ ਦਾ ਕਹਿ ਕੇ ਲੈ ਕੇ ਗਏ ਸਨ ਤੇ ਫਰਜ਼ੀ ਏਜੰਟ ਨੇ ਚੰਗੀ ਤਨਖਾਹ ਦਾ ਭਰੋਸਾ ਦਿੱਤਾ ਸੀ, ਪਰ ਉੱਥੇ ਪਹੁੰਚਣ ਤੋਂ ਬਾਅਦ ਅਰਬੀ ਮਾਲਕ ਕੁੜੀਆਂ ਦਾ ਮਾਨਸਿਕ ਤੇ ਸਰੀਰਕ ਸ਼ੋਸ਼ਣ ਕਰਦੇ ਸਨ। ਉਹਨਾਂ ਨੂੰ ਆਪਣੀ ਪ੍ਰਾਪਰਟੀ ਸਮਝਦੇ ਸਨ ਤੇ ਉਹਨਾਂ ਮੁਤਾਬਕ ਜਿਵੇਂ ਹੀ ਪਹੁੰਚੀ ਤਾਂ ਮਾਲਕ ਦਾ ਵਿਵਹਾਰ ਸਹੀ ਨਹੀਂ ਸੀ ਤੇ ਆਪਣੀ ਪਹਿਲੀ ਫਸੀ ਕਿਸੇ ਰਿਸ਼ਤੇਦਾਰ ਨੇ ਆਪਣੀ ਵਾਪਸੀ ਦੀ ਰੱਖੀ ਸ਼ਰਤ ਤਹਿਤ ਆਪਣੀ ਜਗ੍ਹਾ ਉਸ ਨੂੰ ਫਸਾ ਦਿੱਤਾ। ਪਰਿਵਾਰ ਨਾਲ ਸੰਪਰਕ ਹੋਇਆ ਤਾਂ ਸੰਤ ਸੀਚੇਵਾਲ ਦੀ ਮਦਦ ਦੇ ਨਾਲ ਲੜਕੀ ਨੂੰ ਵਾਪਸ ਲਿਆਉਣ ਦੇ ਯਤਨ ਸ਼ੁਰੂ ਹੋਏ। ਲੜਕੀ ਮੁਤਾਬਕ ਹੁਣ ਇਸ ਲੜਕੀ ਦੀ ਓਮਾਨ ਵਿੱਚੋਂ ਵਾਪਸੀ ਹੋ ਗਈ ਹੈ ਤੇ ਸੰਤ ਸੀਚੇਵਾਲ ਹੁਣ ਤੱਕ 110 ਤੋਂ ਵੱਧ ਲੜਕੀਆਂ ਨੂੰ ਵਾਪਸ ਲਿਆ ਚੁੱਕੇ ਨੇ।
ਸਭ ਤੋਂ ਪਹਿਲਾਂ ਅੱਜ ਭਾਰਤ ਵਾਪਸ ਪਰਤੇ ਹੋ, ਕੀ ਬਿਆਨ ਕਰਨਾ ਚਾਹੁੰਦੇ ਹੋ, ਮਨ 'ਚ ਕਿਹੋ ਜਿਹਾ ਸਕੂਨ?
ਮੈਨੂੰ ਬਹੁਤ ਵਧੀਆ ਲੱਗਦਾ ਇੱਥੇ ਭਾਰਤ ਵਿੱਚ ਆਣ ਕੇ। ਮਤਲਬ ਮਾਸਕਟ ਦੇ ਵਿੱਚ ਮੈਂ 18 ਸਤੰਬਰ ਨੂੰ ਗਈ ਸੀ। ਉੱਥੇ ਕੁੜੀਆਂ ਦੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕਰਦੇ ਨੇ, ਕੁੜੀਆਂ ਨੂੰ ਖਾਣ ਪੀਣ ਨੂੰ ਨਹੀਂ ਦਿੰਦੇ, ਮਤਲਬ ਕੁੜੀਆਂ ਨੂੰ ਉੱਥੇ ਲਿਜਾ ਕੇ ਵੇਚ ਦਿੰਦੇ ਨੇ। ਮੈਨੂੰ ਖੁਦ ਨੂੰ ਮੇਰੇ ਖੁਦ ਦੀ ਮਤਲਬ ਰਿਸ਼ਤੇਦਾਰਾਂ ਨੇ ਭੇਜਿਆ ਸੀ, ਉੱਥੇ ਵੇਚ ਦਿੱਤਾ। ਮੈਂ ਇਹੀ ਚਾਹੁੰਦੀ ਹਾਂ ਵੀ ਜਿਹੜੀਆਂ ਕੁੜੀਆਂ ਉੱਥੇ ਫਸੀਆਂ ਵਾ, ਉਹਨਾਂ ਨੂੰ ਵੀ ਪਲੀਜ਼ ਹੈਲਪ ਕੀਤੀ ਜਾਵੇ, ਕਿਉਂਕਿ ਕਿਸੇ ਦੇ ਵੀ ਪਿੱਛੇ ਲੱਗ ਕੇ, ਖੁਦ ਦੇ ਸਕੇ ਭੈਣ ਭਰਾ ਦੇ ਪਿੱਛੇ ਲੱਗ ਕੇ ਵੀ ਉੱਥੇ ਮਾਸਕਟ ਦੇ ਵਿੱਚ ਪਲੀਜ਼ ਨਾ ਨਾ ਜਾਇਆ ਜਾਵੇ।
ਤੁਸੀਂ ਕਿੰਨੇ ਸਮੇਂ ਤੋਂ ਓਮਾਨ ਦੇ ਵਿੱਚ ਫਸੇ ਹੋਏ ਸੀ ਤੇ ਉਹ ਸਮਾਂ ਕਿੰਨਾ ਕੁ ਮੁਸ਼ਕਲ ਸੀ ਤੁਹਾਡੇ ਲਈ?
ਬਹੁਤ ਜ਼ਿਆਦਾ ਮੁਸ਼ਕਿਲ ਸੀ, ਮੈਂ ਬਹੁਤ ਜ਼ਿਆਦਾ ਸਟਰਗਲ ਕਰਕੇ ਉੱਥੋਂ ਆਈ ਹਾਂ। ਮਤਲਬ 4 ਮਹੀਨੇ ਤੋਂ ਮੈਂ ਉੱਥੇ ਫਸੀ ਬੈਠੀ ਸੀ।
ਕਹਿ ਕੇ ਕੀ ਜਾਂਦੇ ਤੁਹਾਨੂੰ ਉੱਥੇ?
ਮੈਨੂੰ ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਇੱਥੇ ਵਧੀਆ ਕੰਮ ਦਿਲਾਵਾਂਗੇ, ਕੋਈ ਟੈਨਸ਼ਨ ਨਹੀਂ ਆ, ਮਤਲਬ ਕੋਈ ਵੀ ਤੁਹਾਡੇ ਨਾਲ ਗਲਤ ਨਹੀਂ ਹੋਊਗਾ। ਅਸੀਂ ਮਤਲਬ ਮੈਂ ਪਹਿਲਾਂ ਇਹ ਚੀਜ਼ ਪੁੱਛੀ ਸੀ ਵੀ ਕਿਉਂਕਿ ਕੰਟਰੀਆਂ ਦੇ ਵਿੱਚ ਬਹੁਤ ਕੁਛ ਗਲਤ ਹੁੰਦਾ ਵਾ, ਕਿ ਕੋਈ ਇਸ ਚੀਜ਼ ਦੀ ਮਤਲਬ ਤੁਸੀਂ ਗਾਰੰਟੀ ਲੈਂਦੇ ਹੋ? ਕਹਿੰਦੇ ਹਾਂਜੀ, ਸਾਡੀ ਗਾਰੰਟੀ ਹੈ। ਉਸ ਤੋਂ ਬਾਅਦ ਉੱਥੇ ਉਹਨਾਂ ਨੇ ਮੈਨੂੰ 1200 ਰਿਆਲ ਦੇ ਵਿੱਚ ਵੇਚ ਦਿੱਤਾ।
ਉੱਥੇ ਰਹਿੰਦੇ ਹੋਰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਜਿਹੜੀਆਂ ਸਭ ਤੋਂ ਵੱਡੇ ਤੁਹਾਨੂੰ ਸਾਹਮਣੇ ਕਰਨੀਆਂ ਪਈਆਂ?
ਉੱਥੇ ਮੁਸ਼ਕਿਲ ਇਹ ਆ ਵੀ ਉਹਨਾਂ ਦੇ ਹਸਬੈਂਡ ਆ ਜਿਹੜੇ, ਉਹ ਮਤਲਬ ਉਹਨਾਂ ਦੇ ਇਹ ਚੀਜ਼ ਵਾ ਕਿ ਉਹ ਤਿੰਨ ਚਾਰ ਵਿਆਹ ਕਰਵਾ ਸਕਦੇ। ਉਹ ਸਾਨੂੰ ਫੋਰਸ ਕਰਦੇ ਸਾਡੇ ਨਾਲ ਮੈਰਿਜ ਕਰਵਾਓ, ਸਾਡੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਓ। ਹਾਂਜੀ।
ਜਦੋਂ ਪਤਾ ਲੱਗਿਆ ਕਿ ਸੰਤ ਸੀਚੇਵਾਲ ਤੇ ਭਾਰਤ ਸਰਕਾਰ ਤੁਹਾਨੂੰ ਵਾਪਸ ਲਿਆਉਣ ਲਈ ਕੋਸ਼ਿਸ਼ ਕਰ ਰਹੀ ਹੈ, ਉਦੋਂ ਕਿਵੇਂ ਲੱਗਿਆ ਫਿਰ?
ਹਾਂਜੀ, ਉਦੋਂ ਮਤਲਬ ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ ਆ।
ਹੋਰ ਕੁੜੀਆਂ ਕਿੰਨੀਆਂ ਕੁ ਉੱਥੇ ਇੱਦਾਂ ਫਸੀਆਂ ਹੋਈਆਂ?
ਉੱਥੇ 70 ਤੋਂ ਵੀ ਜ਼ਿਆਦਾ ਕੁੜੀਆਂ ਨੇ।
ਬਾਬਾ ਜੀ ਦੇ ਸੰਪਰਕ 'ਚ ਕਿਵੇਂ ਆਏ?
ਮੈਨੂੰ ਮਤਲਬ ਫੈਮਿਲੀ ਇਹਨਾਂ ਨੂੰ ਕੀਤਾ ਸੀ ਕਾਲ ਕਿ ਬਾਬਾ ਜੀ ਦੇ ਕੋਲ ਜਾ ਕੇ ਆਓ, ਬਾਬਾ ਜੀ ਦੇ ਕੋਲ ਉਹ ਆਏ ਨੇ। ਇਸ ਕਰਕੇ ਬਾਬਾ ਜੀ ਉਹਨਾਂ ਨੇ ਮੇਲ ਪਵਾਈ ਆ ਅਤੇ ਮੇਰਾ ਵਾਈਟ ਪਾਸਪੋਰਟ ਆਇਆ, ਇਸ ਕਰਕੇ ਮੈਂ ਵਾਈਟ ਪਾਸਪੋਰਟ 'ਤੇ ਵਾਪਸ ਆਈ ਹਾਂ। ਮੈਨੂੰ ਵਾਪਸ ਆਣ ਕੇ ਬਹੁਤ ਵਧੀਆ ਲੱਗ ਰਿਹਾ।
ਸੰਤ ਸੀਚੇਵਾਲ ਦੀ ਭੂਮਿਕਾ ਕਿੰਨੀ ਕੁ ਮਹੱਤਵਪੂਰਨ ਰਹੀ ਤੁਹਾਨੂੰ ਲਿਆਉਣ 'ਚ ਵਾਪਸ?
ਬਹੁਤ ਜ਼ਿਆਦਾ।
ਇੱਕ ਇਹ ਦੱਸੋ, ਜਿੱਦਾਂ ਇੱਕ ਦੂਜੇ ਦੀ ਜਗ੍ਹਾ ਦੇ ਉੱਪਰ ਸਮਝੌਤਾ ਵੀ ਕਰਨਾ ਪੈਂਦਾ ਕਿ ਜੇ ਤੁਸੀਂ ਵਾਪਸ ਆਉਣਾ, ਤੁਹਾਨੂੰ ਦੂਜੇ ਨੂੰ ਉੱਥੇ ਲੜਕੀ ਭੇਜਣੀ ਪੈਂਦੀ ਹੈ?
ਮਤਲਬ ਕਿ ਅਸੀਂ ਜੇ ਉਹਨਾਂ ਨੂੰ ਕਹਿੰਦੇ ਹਾਂ ਵੀ ਅਸੀਂ ਇੰਡੀਆ ਵਾਪਸ ਜਾਣਾ ਹੈ, ਉਹ ਸਾਡੇ ਤੋਂ 2 ਲੱਖ 2.5 ਲੱਖ ਰੁਪਏ ਵੀ ਮੰਗਦੇ, ਨਾਲ ਇੱਕ ਜਾਂ ਦੋ ਕੁੜੀਆਂ ਵੀ ਮੰਗਦੇ ਨੇ ਵੀ ਉਵੇਂ ਤੁਸੀਂ ਵਾਪਸ ਨਹੀਂ ਜਾ ਸਕਦੇ। ਮੈਨੂੰ ਖੁਦ ਉਹਨਾਂ ਨੇ ਕਿਹਾ ਸੀ ਵੀ ਹਾਂ ਵੀ 2 ਲੱਖ ਦੇ ਦੇ ਅਤੇ ਇੱਕ ਕੁੜੀ ਦੇ ਦੇ।
ਤੁਸੀਂ ਕਿੱਥੋਂ ਦੇ ਏਜੰਟ ਰਾਹੀਂ ਗਏ ਸੀਗੇ?
ਲਖਨਊ ਦੀ।
ਕਿਵੇਂ ਸੰਪਰਕ 'ਚ ਆਏ ਸੀ ਉਹਨਾਂ ਦੇ?
ਮੇਰੀ ਮਾਮੀ ਜੀ ਦੇ ਫਰੈਂਡ ਸੀਗੇ, ਉਹ ਖੁਦ ਮਾਸਕਟ ਦੇ ਵਿੱਚ ਸੀਗੇ। ਜਦੋਂ ਮੈਂ ਵਾਪਸ ਆ ਗਈ, ਉਹ ਕੁਛ ਕੁ ਦਿਨਾਂ ਬਾਅਦ ਇੰਡੀਆ ਵਾਪਸ ਆ ਗਏ ਸੀ। ਮਤਲਬ ਉਹਨਾਂ ਨੇ ਆਪਣੀ ਥਾਂ 'ਤੇ ਮੈਨੂੰ ਉੱਥੇ ਭੇਜ ਦਿੱਤਾ ਸੀ, ਵੇਚ ਦਿੱਤਾ ਸੀ।
ਜਿਹੜਾ ਉੱਥੇ ਦੂਤਾਵਾਸ ਆ, ਉਹ ਸਹਾਇਤਾ ਕਰਦਾ ਹੈ ਤੁਹਾਡੀ ਕਿ ਨਹੀਂ ਕਰਦਾ?
ਹਾਂਜੀ, ਮਤਲਬ ਅੰਬੈਸੀ ਕਰਦੀ ਆ ਸਹਾਇਤਾ, ਬਾਕੀ ਹੋਰ ਉੱਥੇ ਕੋਈ ਵੀ ਸਹਾਇਤਾ ਨਹੀਂ।
ਇਹ ਪੂਰੇ ਤਜਰਬੇ ਨੂੰ ਆਪਣੇ ਜੀਵਨ ਬਾਰੇ ਕੀ ਸਿੱਖਿਆ ਲੈਣਾ ਚਾਹੁੰਦੇ ਤੁਸੀਂ ਹੁਣ?
ਵੀ ਕੋਈ ਵੀ ਕੁੜੀ, ਅਸੀਂ ਤਾਂ ਇਹੀ ਮੈਂ ਕਹਿ ਸਕਦੀ ਹਾਂ ਵੀ ਕੋਈ ਵੀ ਕੁੜੀ ਅਰਬ ਕੰਟਰੀਆਂ ਦੇ ਵਿੱਚ ਨਾ ਜਾਵੇ। ਅਰਬ ਕੰਟਰੀ ਬਿਲਕੁਲ ਵੀ ਸੇਫ ਨਹੀਂ ਹੈਗੀ।
ਲੰਬੇ ਸਮੇਂ ਬਾਅਦ ਪਰਿਵਾਰ ਨਾਲ ਮੁਲਾਕਾਤ ਹੋਈ ਹੈ, ਕਿਵੇਂ ਦਾ ਅਨੁਭਵ ਰਿਹਾ ਉਹ?
ਹਾਂਜੀ, ਬਹੁਤ ਵਧੀਆ ਫੀਲ ਹੋ ਰਿਹਾ ਵਾ ਆਪਣੀ ਫੈਮਿਲੀ ਦੇ ਵਿੱਚ ਆਣ ਕੇ, ਆਪਣੇ ਪੰਜਾਬ ਦੇ ਵਿੱਚ ਆਣ ਕੇ।
ਰੁਜ਼ਗਾਰ ਦੀ ਖਾਤਰ ਸਾਡੇ ਲੜਕੇ ਲੜਕੀਆਂ ਵਿਦੇਸ਼ਾਂ ਵਿੱਚ ਜਾ ਰਹੇ ਆ, ਜਿਹਦੇ ਵਿੱਚ ਬਹੁਤ ਵੱਡਾ ਸ਼ੋਸ਼ਣ ਉਹਨਾਂ ਬੱਚਿਆਂ ਦਾ ਹੋ ਰਿਹਾ ਜਿਹੜੇ ਖਾਸ ਕਰਕੇ 2 ਨੰਬਰ ਦੇ ਏਜੰਟਾਂ ਰਾਹੀਂ, ਜਿਹੜੇ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਲੋਕਾਂ ਨੂੰ ਠੱਗਦੇ ਆ ਅਤੇ ਉਹਨਾਂ ਦਾ ਸ਼ਿਕਾਰ ਹੋਏ। ਤਕਰੀਬਨ 125 ਲੜਕੀਆਂ ਅਸੀਂ ਪਹਿਲਾਂ ਇਹਨਾਂ ਨੇ ਅਰਬ ਮੁਲਕਾਂ 'ਚੋਂ ਮੁਕਾ ਚੁੱਕੇ ਹਾਂ, ਅਤੇ ਜਿਹਦੇ ਵਿੱਚ ਥੋੜ੍ਹੇ ਦਿਨ ਪਹਿਲਾਂ 70 ਲੜਕੀਆਂ ਦਾ ਸਾਨੂੰ ਪਤਾ ਲੱਗਾ ਸੀ ਅਤੇ ਇੱਕ ਲੜਕੀ ਦੇ ਪਰਿਵਾਰ ਸਾਡੇ ਕੋਲ ਇੱਥੇ ਆਇਆ ਸੀ। ਉਹ ਲੜਕੀ ਜਲੰਧਰ ਤੋਂ ਆ ਅਤੇ ਉਹ ਲੜਕੀ ਦਾ ਪਰਿਵਾਰ ਸਾਡੇ ਕੋਲ ਅਕਤੂਬਰ ਦੇ ਵਿੱਚ ਉਹ ਲੜਕੀ ਗਈ ਸੀ, 16 ਦਸੰਬਰ ਨੂੰ ਉਹ ਸਾਡੇ ਕੋਲ ਪਰਿਵਾਰ ਆਇਆ ਸੀ ਅਤੇ 14 ਦਿਨਾਂ ਬਾਅਦ 30 ਦਸੰਬਰ ਨੂੰ ਉਹ ਲੜਕੀ ਸਹੀ ਸਲਾਮਤ ਵਾਪਸ ਆ ਗਈ ਅਤੇ ਉਹਨਾਂ ਦੱਸਿਆ ਕਿ 4 ਲੜਕੀਆਂ ਪੰਜਾਬ ਦੀਆਂ ਹੋਰ ਉਹਨਾਂ ਦੇ ਨਾਲ ਆਈਆਂ। ਸੋ ਹਜੇ ਵੀ ਬਹੁਤ ਲੜਕੀਆਂ ਉੱਥੇ ਬਾਹਰ ਫਸੀਆਂ ਹੋਈਆਂ। ਸਾਡਾ ਤੁਹਾਨੂੰ ਦੱਸਣ ਦਾ ਇਹੀ ਮਕਸਦ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਖਾਸ ਕਰਕੇ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੀਆਂ ਲੜਕੀਆਂ ਨਾਲ ਜਿਹੜਾ ਹੈ ਇਹ ਮਿਸਬਿਹੇਵ ਹੋ ਰਿਹਾ। ਸੋ ਇੱਥੋਂ ਲੈ ਜਾਂਦੇ ਆ ਜਿਹੜੇ ਉਹ ਪਰਿਵਾਰ ਦੇਖਦੇ ਆ ਜਿਹੜੇ ਬਿਲਕੁਲ ਲੋਅਰ ਲੈਵਲ 'ਤੇ ਆ, ਉਹਨਾਂ ਨੂੰ ਝਾਂਸਾ ਦੇ ਦਿੰਦੇ, ਤੁਹਾਨੂੰ 40,000 50,000 ਰੁਪਈਆ ਅਸੀਂ ਉੱਥੇ ਮਹੀਨਾ ਦਾ ਦੇਵਾਂਗੇ ਅਤੇ ਘਰਾਂ 'ਚ ਕੰਮ ਕਰਾਵਾਂਗੇ, ਪਰ ਉੱਥੇ ਜਾ ਕੇ ਉਹਨਾਂ ਨੂੰ ਜੋ ਹੁੰਦੀ ਹੈ ਉਹ ਤੁਹਾਨੂੰ ਲੜਕੀ ਆਪ ਆਪਣੀ ਹਾਲਤ ਦੱਸੂਗੀ ਵੀ ਕਿਸ ਤਰ੍ਹਾਂ ਉੱਥੇ ਹੋਰ ਵੀ ਬੱਚੇ ਫਸੇ ਹੋਏ ਆ। ਸੋ ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਐਮਬੈਸੀ ਦਾ, ਜਿਨ੍ਹਾਂ ਨੇ ਉਹ ਯਤਨ ਕਰਕੇ ਇਸ ਲੜਕੀ ਨੂੰ ਵਾਪਸ ਲਿਆਂਦਾ। ਸੋ ਜਿਹੜੇ ਹੈ ਸਾਡੇ ਵਿਦੇਸ਼ ਮੰਤਰੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਲੋੜ ਇਹ ਹੈ ਕਿ ਅਸੀਂ ਇਹ ਜਿਹੜੇ 2 ਨੰਬਰ ਦੇ ਟਰੈਵਲ ਏਜੰਟ ਆ, ਜਿਹੜੇ ਐਵੇਂ ਗੱਲਾਂ ਦੇ ਨਾਲ ਫਸਾ ਲੈਂਦੇ ਆ ਅਤੇ ਉੱਥੇ ਜਾ ਕੇ ਇਹ ਏਜੰਟ ਜਿਹੜਾ ਹੈ ਘੁੰਮਣ ਫਿਰਨ ਵਾਲਾ ਵੀਜ਼ਾ ਲਵਾਉਂਦੇ ਆ ਜਿਹੜਾ, ਅਤੇ ਉੱਥੇ ਲਿਜਾ ਕੇ ਇਹਨਾਂ ਕੋਲ ਕੋਈ ਨਾ ਕੋਈ ਐਗਰੀਮੈਂਟ ਕਰਵਾ ਲੈਂਦੇ ਆ, ਕਿਸੇ ਨਾ ਕਿਸੇ ਦੇ ਕੋਲ ਉੱਤੇ ਦਸਤਖਤ ਕਰਵਾ ਕੇ, ਜਦੋਂ ਕਿ ਇਹਨਾਂ ਨੂੰ ਕਈਆਂ ਨੂੰ ਤਾਂ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਅੰਗੂਠਾ ਲਾਉਂਦੇ ਆ, ਉਹ ਅਰਬੀ ਦੇ ਵਿੱਚ ਲਿਖਿਆ ਹੁੰਦਾ, ਅਤੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਜਲੀਲ ਕਰਦੇ ਆ ਅਤੇ ਫਿਰ ਜਦੋਂ ਉਹ ਇੱਧਰ ਵਾਪਸ ਆਉਣਾ ਚਾਹੁੰਦੇ ਆ ਤਾਂ ਉਹਨਾਂ ਦੇ ਨਾਲ ਸ਼ਰਤ ਰੱਖੀ ਜਾਂਦੀ ਹੈ ਕਿ ਜਾਂ ਸਾਨੂੰ ਇੰਨੇ ਲੱਖ ਰੁਪਈਆ ਦਿਓ ਜਾਂ ਤੁਸੀਂ ਆਪਣੀ ਜਗ੍ਹਾ 'ਤੇ ਹੋਰ ਕੋਈ ਜਿਹੜਾ ਹੈ ਉਹ ਲੜਕੀ ਮੰਗਵਾਓ। ਅਤੇ ਉਹ ਆਪਣੇ ਕਿਸੇ ਨਾ ਕਿਸੇ ਰਿਸ਼ਤੇਦਾਰ ਨੂੰ ਵੀ ਅਸੀਂ ਦੇਖਿਆ ਲੜੀ ਇਹ ਚੱਲਦੀ ਹੈ। ਪਰ ਜਦੋਂ ਉੱਥੇ ਬੱਚਾ ਫਸ ਜਾਂਦਾ, ਜੋ ਉਹਨਾਂ ਦੇ ਹਾਲਾਤ ਗੁਜ਼ਰਦੇ ਆ, ਮਾਂ ਬਾਪ ਦੇ ਉੱਤੇ ਬੜੇ ਤਰਸਯੋਗ ਹੁੰਦੇ ਆ। ਸੋ ਅਸੀਂ ਬੇਨਤੀ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ ਠੱਗ ਟਰੈਵਲ ਏਜੰਟ, ਇਹਨਾਂ ਤੋਂ ਬਚੋ। ਅਸੀਂ ਖਾਸ ਕਰਕੇ ਅਰਬ ਮੁਲਕ ਦੇ ਵਿੱਚ ਆਪਣੀਆਂ ਲੜਕੀਆਂ ਨੂੰ ਇਸੇ ਤਰ੍ਹਾਂ ਜਿਹੜੇ ਏਜੰਟ ਆ ਇਹਨਾਂ ਰਾਹੀਂ ਨਾ ਭੇਜੋ, ਉੱਥੇ ਬਹੁਤ ਬੁਰੀ ਹਾਲਤ ਉਹਨਾਂ ਦੀ ਹੁੰਦੀ ਹੈ। ਸੋ ਸਾਨੂੰ 70 ਲੜਕੀਆਂ ਦਾ ਉਹਨਾਂ ਦੱਸਿਆ ਸੀਗਾ ਕਿ ਫਸੇ ਹੋਏ ਆ, ਜਿਹਦੇ ਵਿੱਚੋਂ 5 ਲੜਕੀਆਂ ਜਿਹੜੀਆਂ ਹੈ ਉਹ ਪੰਜਾਬ ਤੋਂ ਆ ਚੁੱਕੀਆਂ। ਅਤੇ ਅਸੀਂ ਬੇਨਤੀ ਕਰਾਂਗੇ ਕਿ ਹੋਰ ਕੋਈ ਜਿਹੜਾ ਹੈਗਾ ਇਹ ਤੁਹਾਨੂੰ ਕੋਲੋਂ ਪੈਸੇ ਲਾ ਕੇ ਵੀ ਕਹਿੰਦਾ ਕਿ ਅਸੀਂ ਬਾਹਰ ਲੈ ਜਾਂਦੇ ਹਾਂ, ਆਪਣੀਆਂ ਲੜਕੀਆਂ ਨੂੰ ਜ਼ਰੂਰ ਇਹਨਾਂ ਅਰਬ ਮੁਲਕਾਂ 'ਚ ਨਾ ਭੇਜੋ, ਇਹ ਸਾਡੀ ਬੇਨਤੀ ਹੈ।
ਬਾਬਾ ਜੀ, ਜਦੋਂ ਤੁਸੀਂ ਰਾਜ ਸਭਾ ਮੈਂਬਰ ਬਣੇ, ਉਸ ਤੋਂ ਬਾਅਦ ਕਾਫੀ ਲੜਕੀਆਂ ਨੂੰ ਵਾਪਸ ਲਿਆਂਦੇ, ਟੋਟਲ ਕਿੰਨੀ ਗਿਣਤੀ ਹੈਗੀ ਹੁਣ ਤੱਕ ਜਿਹੜੇ ਵਾਪਸ?
ਤਕਰੀਬਨ 125 ਲੜਕੀਆਂ ਜਿਹੜੀਆਂ ਹੈਗੀਆਂ ਉਹ ਵਾਪਸ ਆਈਆਂ। ਇਹਨਾਂ ਦੇ ਨਾਲ ਜਿਸ ਤਰ੍ਹਾਂ ਹੁਣ ਇੱਕ ਲੜਕੀ ਦੇ ਨਾਲ 5 ਆ ਗਈਆਂ, ਇਸੇ ਤਰ੍ਹਾਂ ਹੀ ਉੱਥੇ ਕਾਫੀ ਲੜਕੀਆਂ ਜਿਹੜੀਆਂ ਘਰਾਂ ਤੋਂ ਭੱਜ ਜਾਂਦੀਆਂ, ਫਿਰ ਉਹ ਉੱਥੇ ਗੁਰਦੁਆਰੇ ਚਲ ਜਾਂਦੀ ਹੈ ਜਾਂ ਉੱਥੇ ਐਮਬੈਸੀ ਦੇ ਸੰਪਰਕ ਵਿੱਚ ਹੁੰਦਾ। ਕੀ ਹੈ ਕਿ ਬਾਅਦ ਵਿੱਚ ਜਿਹੜੇ ਇਹਨਾਂ ਦੇ ਐਗਰੀਮੈਂਟ ਹੁੰਦੇ ਆ, ਉਸ ਵੇਲੇ ਤਾਂ ਜਿਹੜੇ ਸੀ ਕਹਿੰਦੇ ਸਾਨੂੰ ਇਹੀ ਕਹਿੰਦੇ ਬਾਬਾ ਜੀ ਇਹਨਾਂ ਦਾ ਐਗਰੀਮੈਂਟ ਹੈ, ਕੋਈ ਐਗਰੀਮੈਂਟ ਇਹਨਾਂ ਨੂੰ ਤਾਂ ਪਤਾ ਵੀ ਨਹੀਂ, ਇਹਨਾਂ ਨੂੰ ਤਾਂ ਪੰਜਾਬੀ ਨਹੀਂ ਆਉਂਦੀ, ਇਹਨਾਂ ਨੂੰ ਅਰਬੀ ਦਾ ਕੀ ਪਤਾ। ਇਹ ਤਾਂ ਇਹਨਾਂ ਦੇ ਨਾਲ ਚੀਟਿੰਗ ਹੋਈ ਹੈ, ਇਹਨਾਂ ਦੇ ਨਾਲ ਠੱਗੀ ਵੱਜੀ ਹੈ। ਤੇ ਫਿਰ ਉਹ ਜਿਹੜਾ ਹੈਗਾ ਹੁਣ ਐਮਬੈਸੀ ਕਾਫੀ ਇਹਨਾਂ ਦੀ ਮਦਦ ਕਰਦੀ ਹੈ, ਫਿਰ ਉੱਥੇ ਕੋਰਟ ਤੋਂ NOC ਲੈਣੀ ਪੈਂਦੀ ਹੈ, ਉਹ ਤਾਂ ਹੀ ਬੱਚਾ ਜਿਹੜਾ ਵਾਪਸ ਆ ਜਾਂਦਾ। ਕਈ ਵਾਰ ਉੱਥੇ ਤਾਂ ਆ ਕੇ ਸਟੇ ਮਿਲ ਜਾਂਦਾ, ਪਰ ਵਾਪਸ ਆਉਣ ਵਾਸਤੇ ਉਹਨਾਂ ਨੂੰ ਕਲੀਅਰੈਂਸ ਲੈਣੀ ਪੈਂਦੀ ਕੋਰਟ ਤੋਂ, ਕਿਉਂਕਿ ਉਹਨਾਂ ਦੀ ਜਿਹੜਾ ਪਾਸਪੋਰਟ ਹੁੰਦਾ ਉਹ ਵੀ ਉਹਨਾਂ ਦੇ ਕੋਲ ਹੁੰਦਾ। ਪਾਸਪੋਰਟ ਤਾਂ ਐਮਬੈਸੀ ਆਪਣਾ ਇਸ਼ੂ ਕਰ ਸਕਦੀ ਹੈ, ਪਰ ਜਿਹੜੀ ਕਲੀਅਰੈਂਸ ਲੈਣੀ ਹੈ ਜਾਂ ਕਿ ਉਹ ਕਈ ਵਾਰ ਇਹਨਾਂ ਲੜਕੀਆਂ ਦੇ ਉੱਤੇ ਚੋਰੀ ਦਾ ਕੇਸ ਪਾ ਦਿੰਦੇ, ਜਦੋਂ ਕੋਈ ਦੇਖਦਾ ਵੀ ਬੱਚਾ ਭੱਜ ਗਿਆ, ਚੋਰੀ ਦਾ ਪਾ ਦਿੰਦਾ ਵੀ ਸਾਡਾ ਸਮਾਨ ਲੈ ਕੇ ਦੌੜ ਗਏ, ਜਾਂ ਕੋਈ ਇਹੋ ਜਿਹਾ ਕੋਈ ਉਹਨਾਂ 'ਤੇ ਇਲਜ਼ਾਮ ਲਾ ਦੇਣਾ ਜਿਹਦੇ ਨਾਲ ਉਹ ਫਿਰ ਕੋਰਟ ਤੋਂ ਕਲੀਅਰੈਂਸ ਲੈਣੀ ਪੈਂਦੀ ਹੈ। ਇਸ ਕਰਕੇ ਅਸੀਂ ਬੇਨਤੀ ਕਰਾਂਗੇ ਕਿ ਉੱਥੇ ਜਾ ਕੇ ਕੀ ਵਾਪਰਦਾ ਹੈ ਤਾਂ ਉੱਥੇ ਜਿਹੜਾ ਫਸ ਜਾਂਦਾ ਉਹਨੂੰ ਪਤਾ, ਪਰ ਇੱਥੋਂ ਇਹ ਲਾਲਚ ਬਹੁਤ ਦੇ ਜਾਂਦੇ ਆ ਵੀ ਜਿਹੜਾ ਹੈਗਾ ਇਸ ਕਰਕੇ ਤੁਹਾਨੂੰ ਭੇਜਾਂਗੇ, ਪੈਸੇ ਇੰਨੇ ਦੇਵਾਂਗੇ, ਲਾਲਚ 'ਚ ਫਸਦੇ ਆ।
ਜਿਹੜੀ ਉਹ ਪੰਜ ਪੰਜਾਬਣ ਹੋਰ ਕੁੜੀਆਂ ਵਾ ਤੇ ਉਹਨਾਂ ਨਾਲ ਜਿਹੜੀਆਂ ਟੋਟਲ 70 ਇੰਡੀਅਨ ਕੁੜੀਆਂ, ਉਹਨਾਂ ਵਾਸਤੇ ਕੋਈ ਯਤਨ ਕੀਤੇ ਜਾ ਰਹੇ ਜੀ?
ਜੀ। ਨਹੀਂ, ਉਹਨਾਂ ਵਾਸਤੇ ਅਸੀਂ ਸਾਰਿਆਂ ਦਾ ਲਿਖਿਆ ਸੀਗਾ ਕਿ ਇਹ ਜਿਹੜੀ ਸਾਨੂੰ ਆ ਜਿਹੜੀ ਉਹਨਾਂ ਦੀ ਵੀਡੀਓ ਭੇਜੀਆਂ ਸੀਗੀਆਂ, ਉਹ ਕੱਲੀਆਂ ਪੰਜਾਬ ਦੀਆਂ ਨਹੀਂ, ਕਰਨਾਟਕਾ ਦੀਆਂ, ਹੋਰ ਆ ਵੱਖ-ਵੱਖ ਜੰਮੂ ਕਸ਼ਮੀਰ ਤੋਂ। ਉਹ ਜਿਹੜੀਆਂ ਵੀਡੀਓ ਸਾਨੂੰ ਆਈਆਂ ਸੀਗੀਆਂ ਵੀ ਆ ਉਹਨਾਂ ਨੇ ਭੇਜੀਆਂ ਸੀਗੀਆਂ ਵੀ ਉਹਨਾਂ ਨੇ ਜੋ ਕੁਝ ਵੀ ਬੋਲਿਆ ਸੀਗਾ, ਉਹ ਸਾਰਾ ਕੁਝ ਅਸੀਂ ਜਿਹੜਾ ਹੈਗਾ ਜਦੋਂ ਸੈਸ਼ਨ ਚੱਲਦਾ ਸੀ, ਅਸੀਂ ਆਪ ਜਾ ਕੇ ਉੱਥੇ ਵਿਦੇਸ਼ ਮੰਤਰਾਲੇ ਨੂੰ ਦੇ ਕੇ ਆਏ ਹਾਂ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਉੱਤੇ ਪੂਰੀ ਕਾਰਵਾਈ ਕਰਦੇ ਹਾਂ। ਉਹਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਹੁਣ ਇਹ ਲੜਕੀਆਂ ਵਾਪਸ ਆ ਰਹੀਆਂ।
ਕੀ ਉਮੀਦ ਆ ਕਦੋਂ ਤੱਕ ਵਾਪਸ ਆਈ ਹੋਊਗੀ?
ਅਸੀਂ ਤਾਂ ਕਹਿੰਦੇ ਛੇਤੀ ਤੋਂ ਛੇਤੀ, ਪਰ ਉਹ ਕਹਿੰਦੇ ਆ ਜਿਹੜੀ ਹੈਗੀ ਐਮਬੈਸੀ ਵੀ ਕਿ ਇਹਨਾਂ ਨੂੰ ਉੱਥੋਂ ਦੀ ਕੋਰਟ ਤੋਂ ਕਲੀਅਰੈਂਸ ਲੈਣਾ ਤੋਂ ਬਿਨਾਂ ਉਹ ਚੜ੍ਹ ਨਹੀਂ ਸਕਦੇ, ਇਹ ਜਹਾਜ਼ 'ਤੇ ਨਹੀਂ ਚੜ੍ਹ ਸਕਦੇ। ਇਸ ਵਾਸਤੇ ਉਹ ਜਿਹੜਾ ਹੈਗਾ ਕਈਆਂ ਦਾ ਕੇਸ ਪਤਾ ਨਹੀਂ ਕਿਹੋ ਜਿਹੇ ਹੁੰਦੇ ਜਾਂ ਕੀ ਫਸੇ ਹੁੰਦੇ ਉਹਦਾ ਕੀ ਉਹਨਾਂ 'ਤੇ ਕੇਸ ਪਾਏ, ਚੋਰੀ 'ਤੇ ਪਾਏ ਕਿਸੇ ਦਾ ਕੋਈ, ਫਿਰ ਉਹ ਕਲੀਅਰ ਕਰਾਉਣਾ ਪੈਂਦਾ ਤਾਂ ਹੀ ਵਾਪਸ ਆ ਰਹੇ। ਉਹਦੇ ਉੱਤੇ ਟਾਈਮ ਤਾਂ ਲੱਗ ਰਿਹਾ।
ਬਾਬਾ ਜੀ, ਇਹਨਾਂ ਟਰੈਵਲ ਏਜੰਟਾਂ ਦੇ ਖਿਲਾਫ ਵੀ ਕੋਈ ਕਾਰਵਾਈ ਤੁਸੀਂ
ਇਹਨਾਂ ਦੇ ਤਾਂ ਕਾਰਵਾਈ ਹੋਣੀ ਚਾਹੀਦੀ ਹੈ, ਪਰ ਅਫਸੋਸ ਆ ਕਿ ਜਦੋਂ ਅਸੀਂ ਪਹਿਲੇ ਵੀ ਇੱਥੇ ਜਿਹੜੇ ਟਰੈਵਲ ਏਜੰਟ ਜਿਹੜੇ ਹੈਗੇ ਉਹਨਾਂ ਦੇ ਖਿਲਾਫ ਪਹਿਲਾਂ ਇਹਨਾਂ ਲੜਕੀਆਂ ਦੇ ਕੋਲ ਅਸੀਂ ਇੱਕ ਐਪਲੀਕੇਸ਼ਨ ਲੈਂਦੇ ਹਾਂ ਵੀ ਤੁਸੀਂ ਜਾ ਕੇ ਥਾਣੇ ਦਰਖਾਸਤ ਦਿਓ। ਪਰ ਹੁੰਦਾ ਕੀ ਹੈ, ਜਦੋਂ ਬੱਚਾ ਇੱਧਰ ਆ ਜਾਂਦਾ, ਹੁੰਦਾ ਗਰੀਬ ਘਰ ਦਾ ਪਰਿਵਾਰ ਦਾ, ਜਦੋਂ ਕੋਰਟਾਂ 'ਚ ਜਾਂਦਾ ਕੋਈ ਨਹੀਂ ਗਾ, ਇਸ ਕਰਕੇ ਜਾਂ ਇਹ ਏਜੰਟ ਜਿਹੜਾ ਹੈਗਾ ਜਦੋਂ ਕੋਰਟ 'ਚ ਜਾਣਾ ਪੈਂਦਾ ਤੇ ਥੋੜ੍ਹੇ ਬਹੁਤੇ ਪੈਸੇ ਦੇ ਕੇ ਉਹਨਾਂ ਨਾਲ ਸਮਝੌਤਾ ਕਰ ਲੈਂਦੇ, ਨਿਕਲ ਜਾਂਦੇ ਆ। ਸੋ ਰੌਲਾ ਇਹ ਹੈ ਕਿ ਜਿਹੜਾ ਬਾਹਰੋਂ ਬੱਚਾ ਆਉਂਦਾ ਵਾ ਉਹ ਪੂਰਾ ਸਟੈਂਡ ਲਵੇ, ਜੋ ਨਾ ਹੋਇਆ ਜੋ ਹੈਗਾ ਉਹਦੇ ਉੱਤੇ ਕੇਸ ਤਾਂ ਹੀ ਜਿਹੜਾ ਹੈਗਾ ਕੋਰਟ ਵਿੱਚ ਤਾਂ ਹੀ ਚੱਲ ਸਕਦਾ। ਸੋ ਅਸੀਂ ਕੁਛ ਜਿਹੜੇ ਹੈਗੇ ਏਜੰਟਾਂ ਨੂੰ ਫੜਵਾਇਆ ਵੀ ਹੈ। ਪਹਿਲਾ ਕੇਸ ਜਿਹੜਾ ਸੀਗਾ ਸਾਡਾ ਉੱਥੇ ਮਾਲਵੇ 'ਚ ਸੀਗਾ, ਉਹ ਉਹਨਾਂ ਨੂੰ ਲੜਕੀ ਨੂੰ ਫੜਵਾਇਆ ਵੀ, ਉਹ ਹਜੇ ਵੀ ਕੋਰਟ ਵਿੱਚ ਕੇਸ ਚੱਲ ਰਿਹਾ। ਪਰ ਕਈ ਵਾਰ ਮਗਰੋਂ ਜਦੋਂ ਅਸੀਂ ਜਦੋਂ ਪਿਛਲੀ ਵਾਰੀ ਜਿਹੜਾ ਹੈਗਾ ਸੰਸਦ 'ਚ ਬੋਲਿਆ ਤੇ 11 ਕੇਸ ਸੀਗੇ ਸਾਡੇ ਇੱਥੇ ਸੁਲਤਾਨਪੁਰ ਦੇ, ਉਸੇ ਵੇਲੇ ਉਹ ਐਸਐਸਪੀ ਨੇ ਭੇਜਿਆ ਡੀਐਸਪੀ ਨੂੰ ਵੀ ਆ ਜਿਹੜੇ ਫੜੋ ਇਹਨਾਂ ਨੂੰ, ਪਤਾ ਕਰੋ। ਉਹ ਜਿਹੜੇ ਬੱਚੇ ਜਿਹੜੇ ਬਾਹਰੋਂ ਆਏ ਆ, ਉਹ ਬਿਆਨ ਦੇਣ ਨੂੰ ਤਿਆਰ ਨਹੀਂ। ਹੁਣ ਦੱਸੋ ਉੱਥੇ ਪੁਲਿਸ ਵੀ ਕੀ ਕਰੇ? ਸੋ ਕਈ ਕਰਕੇ ਇਹ ਕਮਜ਼ੋਰੀਆਂ ਕਰਕੇ ਏਜੰਟ ਫਿਰ ਨਿਕਲ ਜਾਂਦੇ ਆ, ਠੱਗ ਫਿਰ ਵੀ ਜਿਹੜੇ ਉਹ ਗਰੀਬ ਪਰਿਵਾਰ ਉਹੀ ਰਹਿ ਜਾਂਦੇ ਆ। ਸੋ ਸਾਡੀ ਤਾਂ ਇਹ ਕਿ ਪੁਰਜ਼ੋਰ ਮੰਗ ਆ ਕਿ ਇਹੋ ਜਿਹੇ ਟਰੈਵਲ ਏਜੰਟਾਂ ਦੇ ਉੱਤੇ ਕਰੜੀ ਤੋਂ ਕਰੜੀ ਸਜ਼ਾ, ਇਹ ਜਿਹੜਾ ਹਿਊਮਨ ਸਮਗਲਿੰਗ ਦਾ ਜਿਹੜਾ ਕੇਸ ਬਣਦਾ ਇਹਨਾਂ ਤੇ ਦਰਜ ਕਰਕੇ ਇਹਨਾਂ ਨੂੰ ਅੰਦਰ ਕੀਤਾ ਜਾਵੇ।